ਬੀਤੇ ਦਿਨੀ ਵਿਆਹ ਸਮਾਗਮ ਵਿੱਚ ਹੋਏ ਸਰਪੰਚ ਜਰਮਲ ਸਿੰਘ ਵਲਟੋਹਾ ਕਤਲ ਕਾਂਡ ਵਿੱਚ ਸ਼ਾਮਿਲ ਦੋਸ਼ੀਆਂ ਨੂੰ ਪੁਲਿਸ ਵੱਲੋਂ ਕਾਬੂ ਕਰਨ ਦੀ ਕਾਰਵਾਈ ਦੌਰਾਨ ਵੱਡੀ ਸਫਲਤਾ ਹਾਸਲ ਕੀਤੀ ਗਈ। ਤਰਨਤਾਰਨ ਪੁਲਿਸ ਨੂੰ ਮਿਲੀ ਵੱਡੀ ਕਾਮਯਾਬੀ। ਪ੍ਰਾਪਤ ਜਾਣਕਾਰੀ ਅਨੁਸਾਰ ਤਰਨਤਾਰਨ ਪੁਲਿਸ ਅਤੇ AGTF ਜਵਾਨਾਂ ਵੱਲੋਂ ਅੱਜ ਜਦੋਂ ਭਿੱਖੀਵਿੰਡ ਦੇ ਨਜ਼ਦੀਕ ਪ੍ਰੱਭ ਦਾਸੂਵਾਲ, ਅਫ਼ਰੀਦੀ ਅਤੇ ਡੋਨੀ ਬੱਲ ਦੇ ਗੁਰਗੇ ਨੂੰ ਫੜਨ ਦੀ ਕੋਸ਼ਿਸ਼ ਕੀਤੀ ਗਈ ਤਾਂ ਉਸ ਵੱਲੋਂ ਗੋਲੀ ਚਲਾ ਦਿੱਤੀ ਗਈ, ਜਿਸ ਤੇ ਜਵਾਬੀ ਕਾਰਵਾਈ ਕਰਦਿਆਂ ਪੁਲਿਸ ਵੱਲੋਂ ਵੀ ਗੋਲੀ ਚਲਾਈ ਗਈ। ਪੁਲਿਸ ਨਾਲ ਹੋਏ ਇਸ ਮੁਕਾਬਲੇ ਦੌਰਾਨ ਗੁਰਗੇ ਹਰਨੂਰ ਸਿੰਘ ਨੂਰ ਨੂੰ ਗੋਲੀ ਲੱਗ ਗਈ, ਜਿਸ ਕਾਰਨ ਉਸ ਦੀ ਮੌਤ ਹੋ ਗਈ। ਦੱਸਿਆ ਜਾ ਰਿਹਾ ਹੈ ਕਿ ਸਰਪੰਚ ਕਤਲ ਕਾਂਡ ਵਿੱਚ ਹਰਨੂਰ ਸਿੰਘ ਨੂਰ ਵੱਲੋਂ ਸਰਪੰਚ ਦੀ ਰੈਕੀ ਕੀਤੀ ਗਈ ਸੀ। ਇਸ ਦੌਰਾਨ ਇੱਕ ਪੁਲਿਸ ਜਵਾਨ ਵੀ ਜ਼ਖਮੀ ਹੋਇਆ, ਜੋ ਜੇਰੇ ਇਲਾਜ ਹੈ। ਪੁਲਿਸ ਅਧਿਕਾਰੀਆਂ ਮੁਤਾਬਕ ਮਾਰੇ ਗਏ ਹਰਨੂਰ ਸਿੰਘ ਨੂਰ ਖਿਲਾਫ ਪਹਿਲਾਂ ਤੋਂ ਹੀ ਕਈ ਗੰਭੀਰ ਅਪਰਾਧਿਕ ਮਾਮਲੇ ਦਰਜ ਸਨ। ਮੌਕੇ ਤੇ ਪੁਲਿਸ ਵੱਲੋਂ ਕਾਰਵਾਈ ਕਰਦੇ ਹੋਏ ਇਲਾਕੇ ਨੂੰ ਘੇਰ ਲਿਆ ਗਿਆ ਅਤੇ ਮਾਮਲੇ ਦੀ ਜਾਂਚ ਜਾਰੀ ਹੈ। ਪੁਲਿਸ ਦੇ ਉੱਚ ਅਧਿਕਾਰੀਆਂ ਨੇ ਦੱਸਿਆ ਕਿ ਅਮਨ ਕਾਨੂੰਨ ਬਣਾਈ ਰੱਖਣ ਲਈ ਅਜਿਹੀ ਕਾਰਵਾਈ ਅੱਗੇ ਵੀ ਜਾਰੀ ਰਹੇਗੀ। ਤੁਸੀਂ ਦੇਖਦੇ ਰਹੋ DAILY PRIME NEWS। ਹਰ ਖਬਰ ਦੇਖਣ ਲਈ ਤੁਸੀਂ ਚੈਨਲ ਨੂੰ ਫੋਲੋ ਕਰੋ ਤਾਂ ਕਿ ਹਰ ਖਬਰ ਦਾ ਨੋਟੀਫਿਕੇਸ਼ਨ ਮਿਲ ਸਕੇ।
ਤਰਨਤਾਰਨ CIA ਔਰ AGTF ਦੀ ਟੀਮ ਜਿਹੜੀ ਹੈ ਇਸ ਏਰੀਏ 'ਚ ਜਿਹੜੇ ਮਾੜੇ ਅਨਸਰਾਂ ਵਾਸਤੇ ਅਸੀਂ ਜਿਹੜੇ ਜੋ ਕਾਰਵਾਈ ਕਰ ਰਹੀ ਸੀਗੀ, ਤਾਂ ਇਨਪੁਟ ਬੇਸਡ ਜਿਹੜੀ ਹੈ ਇਹਨਾਂ ਨੇ ਚੇਜ਼ ਕੀਤਾ ਇਸ ਮੋਟਰਸਾਈਕਲ ਨੂੰ, ਜਿਹੜਾ ਇਸ ਸਾਈਡ ਤੋਂ ਤੁਹਾਡੇ ਮੇਰੇ ਰਾਈਟ ਸਾਈਡ ਤੋਂ ਆ ਰਿਹਾ ਸੀਗਾ। ਤਾਂ ਜਦੋਂ ਚੇਜ਼ ਕੀਤਾ, ਉਹਨੂੰ ਫੜਨ ਦੀ ਕੋਸ਼ਿਸ਼ ਕੀਤੀ, ਉਹਨੇ ਥੱਲੇ ਪਏ ਨੂੰ ਲਾ ਲਿਆ। ਪਏ ਨੂੰ ਲਾ ਕੇ ਉੱਥੇ ਮੋਟਰਸਾਈਕਲ ਸੁੱਟ ਕੇ ਉਹਨੇ ਰੁਕਣ ਦੀ ਬਜਾਏ ਪੁਲਿਸ ਪਾਰਟੀ ਤੇ ਫਾਇਰ ਕੀਤਾ ਔਰ ਉਸ ਤੋਂ ਬਾਅਦ ਜਵਾਬੀ ਫਾਇਰ ਜਿਹੜਾ ਪੁਲਿਸ ਵੱਲੋਂ ਵੀ ਕੀਤਾ ਗਿਆ ਹੈਗਾ। ਉਹਨੇ ਮਲਟੀਪਲ ਫਾਇਰਸ ਕੀਤੇ ਨੇ ਔਰ ਇੱਕ ਫਾਇਰ ਜਿਹੜਾ ਵਾ ਸਾਡੇ ਟੀਮ ਮੈਂਬਰ ਦੇ ਬੁਲਟ ਪ੍ਰੂਫ ਜੈਕਟ ਕਰਕੇ ਬਚਾਅ ਹੋ ਗਿਆ, ਨਹੀਂ ਤੇ ਉਹ ਵਾਈਟਲ ਹੋ ਸਕਦਾ ਸੀਗਾ, ਵਾਈਟਲ ਪਾਰਟ ਤੇ ਹੋ ਸਕਦਾ ਸੀਗਾ। ਔਰ ਜਵਾਬੀ ਫਾਇਰ ਜਿਹੜੇ ਆ ਉਹਨੂੰ ਲੱਗੇ ਹੈਗੇ, ਉਹਦੇ 'ਚ ਉਹਨੂੰ ਫਿਰ ਪੁੱਛਿਆ, ਉਹਦੀ ਡਿਟੇਲਸ ਉਹਨੂੰ ਪੁੱਛੀਆਂ ਸੀਗੀਆਂ ਔਰ ਇਮੀਡੀਏਟਲੀ ਉਹਨੂੰ ਬਚਾਉਣ ਵਾਸਤੇ ਉਹਨੂੰ ਹਸਪੀਟਲ ਭੇਜਿਆ ਗਿਆ। ਲੇਕਿਨ ਹੁਣੇ ਪਤਾ ਲੱਗਿਆ ਕਿ ਵੀ ਉਹ he was dead in the hospital, doctors ਨੇ ਡਿਕਲੇਅਰ ਕਰ ਦਿੱਤਾ ਹੈਗਾ। ਔਰ ਇਹ ਵਿਅਕਤੀ ਹਰਨੂਰ ਨੂਰ ਕੱਥੂਨੰਗਲ ਏਰੀਆ ਦਾ ਰਹਿਣ ਵਾਲਾ, ਉੱਥੋਂ ਦਾ ਆਇਡੈਂਟੀਫਾਈ ਹੋਇਆ। ਇਹ ਬੇਸਿਕਲੀ ਪ੍ਰਭ ਦਾਸੂਵਾਲ ਔਰ ਅਫਰੀਦੀ ਉਹਨਾਂ ਦਾ ਕਲੋਜ਼ ਐਸੋਸੀਏਟ ਹੈ। ਔਰ ਇਹ ਵਿਅਕਤੀ ਪਹਿਲਾਂ ਜਿਹੜਾ ਅਸੀਂ ਇੱਕ ਬਲਾਕ ਪ੍ਰਧਾਨ ਦੇ ਕੇਸ ਦੇ ਵਿੱਚ ਹਰਮਨ ਸੇਖੋਂ ਦਾ ਮੋਡਿਊਲ ਅਸੀਂ ਬ੍ਰੇਕ ਕੀਤਾ ਸੀਗਾ, ਉਹਦੇ ਵਿੱਚ ਵੀ ਰੈਕੀ ਕੀਤੀ ਹੈ। ਔਰ ਅੰਮ੍ਰਿਤਸਰ ਸਰਪੰਚ ਸਾਹਿਬ ਦਾ ਜਿਹੜਾ ਮਰਡਰ ਹੋਇਆ, ਉਹਨਾਂ ਦੇ ਜਿਹੜੇ ਸ਼ੂਟਰ ਨੇ ਉਹਨਾਂ ਦੇ ਨਾਲ ਇਹ ਐਸੋਸੀਏਟਡ ਰਿਹਾ, ਉਹਨਾਂ ਦੇ ਨਾਲ ਪਹਿਲਾਂ ਪਲੈਨਿੰਗ ਦੇ ਵਿੱਚ ਸੀਗਾ ਔਰ ਪਲੈਨਿੰਗ ਪਾਰਟ ਦੇ ਵਿੱਚ, ਰੈਕੀ ਪਾਰਟ ਦੇ ਵਿੱਚ ਇਨਵੋਲਵ ਰਿਹਾ, ਜੋ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਪਤਾ ਲੱਗਿਆ। ਔਰ ਐਗਜ਼ੀਕਿਊਸ਼ਨ ਦੇ ਵਿੱਚ ਉਹਦਾ ਕੀ ਰੋਲ ਹੈ, ਉਹ ਅਸੀਂ ਅਜੇ ਤਫਤੀਸ਼ ਕੀਤੀ ਜਾ ਰਹੀ ਹੈ। ਉਹ ਕਮਿਸ਼ਨਰੇਟ ਅੰਮ੍ਰਿਤਸਰ ਤਫਤੀਸ਼ ਹੋ ਰਹੀ ਹੈ, ਅਸੀਂ ਉਹਨਾਂ ਨਾਲ ਐਸੋਸੀਏਟ ਕਰ ਰਹੇ ਹੈਗੇ ਹਾਂ। ਅਸੀਂ ਸਾਰੀ ਤਫਤੀਸ਼ ਤੋਂ ਬਾਅਦ ਬਾਕੀ ਗੱਲਾਂ ਵੀ ਕਲੀਅਰ ਹੋ ਜਾਣਗੀਆਂ। ਓਕੇ, ਇਹ ਇਹਨਾਂ ਦਾ ਅਫਰੀਦੀ ਔਰ ਜਿਹੜਾ ਦਾਸੂਵਾਲ ਦਾ ਬਹੁਤ ਕਲੋਜ਼ ਐਸੋਸੀਏਟ ਹੈ ਐਂਡ ਫੀਲਡ ਵਰਕ ਉਹਨਾਂ ਦਾ ਕਰਦਾ ਸੀ।
ਸਰ, ਜਿਹੜੇ ਹਰਮਨ ਸੇਖੋਂ ਚ ਪਹਿਲਾਂ ਚਾਰ ਅਰੈਸਟ ਹੋਏ, ਇਹ ਵੀ ਉਹਨਾਂ ਦੇ ਨਾਲ ਵਰਕ ਕਰਦਾ ਰਿਹਾ, ਰੇਕੀ ਕਰ?
ਇਹ ਉਹ 'ਚ ਵਾਂਟਡ ਸੀਗਾ, ਉਹ 'ਚ ਵਾਂਟਡ ਸੀਗਾ, ਉਹਨਾਂ ਦੇ ਨਾਲ ਕੰਮ ਕਰਦਾ ਰਿਹਾ ਹੈਗਾ। ਹਾਂਜੀ।
ਤੇ ਕੋਈ ਫੋਟੋਜ਼ ਵਗੈਰਾ ਵੀ ਸਰ ਬਰਾਮਦ ਹੋਈਆਂ?
ਪਹਿਲੇ ਵੀ ਮਾਮਲੇ ਸਰ?
ਹਾਂਜੀ।
ਕੋਈ ਜਿਵੇਂ ਰੇਕੀ ਟਾਈਪ ਸੀ, ਜਿਵੇਂ ਇਲੈਕਸ਼ਨ ਦੌਰਾਨ ਜਾਂ ਗੋਲੀ ਚੱਲਣੀ ਸੀ, ਤੁਸੀਂ ਬ੍ਰੇਕਆਊਟ ਕੀਤਾ, ਕੋਈ ਫੋਟੋ ਵਗੈਰਾ ਜਾਂ ਕੁਝ?
ਇਹ ਦੇਖੋ, ਅਜੇ ਤਾਂ ਪਹਿਲਾ ਪ੍ਰਾਇੋਰਟੀ ਸੀ ਇਹਨੂੰ ਹਸਪੀਟਲ ਲੈ ਕੇ ਜਾ ਕੇ ਬਚਾਉਣ ਦੀ ਕੋਸ਼ਿਸ਼ ਕਰਨਾ, ਹਸਪੀਟਲ ਲੈ ਗਏ ਸੀਗੇ। ਬਾਕੀ ਜਿਹੜੀਆਂ ਤਫਤੀਸ਼ ਉਸ ਤੋਂ ਬਾਅਦ ਹੋਣੀ ਹੈ ਔਰ ਬਾਕੀ ਅਸੀਂ ਤਫਤੀਸ਼ ਕਰਾਂਗੇ, ਜੋ ਤੱਥ ਸਾਹਮਣੇ ਆਉਣਗੇ ਤੁਹਾਨੂੰ ਦੱਸਾਂਗੇ।
ਰਿਕਵਰੀ ਕੀ ਸਰ, ਰਿਕਵਰੀ ਕੀ ਹੋਇਆ?
ਰਿਕਵਰੀ ਇੱਕ ਪਿਸਟਲ ਹੈ ਜੀ ਇਹਦੇ ਕੋਲੋਂ ਜਿਹੜਾ ਹੈ, ਹਾਂਜੀ, ਜਿਹਦੇ ਨਾਲ ਫਾਇਰ ਕੀਤੇ ਨੇ।
Thank you.
ਠੀਕ ਹੈ, ਬਾਕੀ ਤਫਤੀਸ਼ ਦੇ ਦੌਰਾਨ ਪਤਾ ਲੱਗ ਜਾਏਗਾ, ਤੁਹਾਨੂੰ ਅਸੀਂ ਅਪਡੇਟ ਕਰਦੇ ਰਹਾਂਗੇ।